ਪਤਾ ਨਹੀਂ ਆਂਟੀ ਕਿੱਥੇ ਆ, ਨਜ਼ਰ ਨਹੀਂ ਆਈ ਗਲੀ ਮਹੱਲੇ ਚ। ਅੱਗੇ ਨਜ਼ਰ ਆ ਜਾਂਦੇ ਆ ਸਵੇਰ ਵੇਲੇ। ਤਾਲਾ ਵੀ ਬੰਦ ਆ ਉਹਨਾਂ ਦੇ ਘਰ, ਕਿਤੇ ਨਜ਼ਰ ਵੀ ਨਹੀਂ ਆਏ। ਕਦੋਂ ਦਾ ਤਾਲਾ ਬੰਦ ਹੈ? ਪਹਿਲਾਂ ਹੀ ਮੈਂ ਚੱਕਰ ਮਾਰ ਗਈ ਆ, ਸਵੇਰ ਦਾ ਤਾਲਾ ਬੰਦ ਹੈ। ਕੋਈ ਹੈਗਾ ਵੀ ਨਹੀਂ ਗਲੀ ਚ ਜਿਹਨੂੰ ਪੁੱਛ ਲਵਾਂ। ਲੈ, ਅੰਕਲ ਜੀ ਬੈਠੇ ਹੋਏ ਆ। ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਮੈਂ ਠੀਕ ਹੈ ਜੀ।
ਧੁੱਪ ਸੇਕਦੇ ਪਏ ਹੋ?
ਹਾਂਜੀ।
ਅੱਛਾ, ਹੋਰ ਬੱਚੇ ਠੀਕ ਠਾਕ?
ਮੈਂ ਠੀਕ ਹੈ ਜੀ।
ਹਾਂ, ਤਾਂ ਨਾ ਇੱਕ ਗੱਲ ਤੁਹਾਨੂੰ ਕਹਿਣੀ ਸੀ, ਜਿਹੜਾ ਤੁਹਾਡਾ ਛੋਟਾ ਪੁੱਤਰ ਹੈ ਨਾ, ਉਹ ਬੜਾ ਸ਼ਰਾਰਤੀ ਹੈਗਾ ਤੇ ਉਹ ਰੋਜ਼ ਮੇਰੇ ਮੁੰਡੇ ਦੀ ਗੁੱਡੀਆਂ ਉੱਪਰੋਂ ਉਡਾਉਂਦਾ ਵਾ, ਕੱਟ ਲੈਂਦਾ ਵਾ।
ਹਾਂ। ਹੂੰ।
ਉਹਨੂੰ ਥੋੜਾ ਸਮਝਾਇਆ ਕਰੋ।
ਕੋਈ ਨਹੀਂ, ਸਮਝਾ ਦਿਆਂ।
ਮੈਂ ਕੀ ਕਵਾਂ, ਤੁਹਾਡੀ ਨੂੰਹ ਮੁੜ ਕੇ ਮੈਨੂੰ ਬੋਲੇਗੀ।
ਠੀਕ, ਕੋਈ ਨਹੀਂ।
ਹਾਂ, ਮੈਂ ਇੱਕ ਦੋ ਵਾਰੀ ਕਿਹਾ ਵਾ ਤੇ ਲੜਨ ਨੂੰ ਪੈਂਦੀ ਹੈ।
ਹੂੰ ਹੂੰ।
ਕੀ ਕਰਾਂ? ਤੁਸੀਂ ਆਪੇ ਸਮਝਾ ਦਿਓ ਕਿ ਨਾ ਫਿਰ ਐਵੇਂ ਆਪਸ ਚ ਬੱਚੇ ਬੱਚੇ ਲੜਨਗੇ, ਫਿਰ ਵੱਡਿਆਂ ਦੀ ਵੀ ਲੜਾਈ ਹੋਊਗੀ, ਚੰਗਾ ਨਹੀਂ ਲੱਗਦਾ ਕਿ ਨਹੀਂ?
ਕੋਈ ਨਹੀਂ। ਹਾਂ। ਕੋਈ ਨਹੀਂ, ਸਮਝਾ ਦਿਆਂ।
ਆਹ, ਸਮਝਾ ਦਿਆ ਕਰੋ। ਮੈਂ ਤੇ ਤੁਹਾਨੂੰ ਕਹਿ ਸਕਦੀ ਹਾਂ, ਤੁਹਾਡੀ ਨੂੰਹ ਇੰਝ ਹੀ ਕਰਦੀ ਹੈ।
ਹਾਂ ਹਾਂ ਹਾਂ, ਕੋਈ ਨਹੀਂ।
ਮੈਂ ਇੱਕ ਦੋ ਵਾਰੀ ਉਹਨੂੰ ਕਿਹਾ ਤੇ ਲੜਨ ਨੂੰ ਪੈਂਦੀ ਹੈ, ਵੱਢ ਖਾਣ ਨੂੰ ਪੈਂਦੀ ਮੈਨੂੰ।
ਕੋਈ ਨਹੀਂ, ਮੈਂ ਕਹਿ ਰਿਹਾ, ਕਹਿ ਰਿਹਾ।
ਆਹੋ, ਤੇ ਬਸ ਰਿਕੁਐਸਟ ਹੈਗੀ ਆ, ਇਹ ਨਾ ਕਹਿਣਾ ਮੈਂ ਕਿਹਾ ਵਾ, ਉਂਝ ਹੀ ਆਪਣੇ ਵੱਲੋਂ ਹੀ ਕਹਿ ਦੇਣਾ।
ਕੋਈ ਗੱਲ ਨੀ। ਹਾਂ, ਨਹੀਂ ਨਹੀਂ, ਮੈਂ ਕਹਿ ਰਿਹਾ।
ਅੱਜ ਕੱਲ ਨਹੀਂ ਹਿਸਾਬ ਹੈਗਾ ਕਿਸੇ ਨੂੰ ਕਹਿਣ ਦਾ।
ਹਾਂ।
ਅੰਕਲ ਜੀ, ਉਹ ਮੈਂ ਤੁਹਾਨੂੰ ਪੁੱਛਦੀ ਪਈ ਆ, ਤੁਹਾਡੇ ਜਿਹੜੇ ਗੁਆਂਢੀ ਹੈਗੇ ਸੁਰਜੀਤ ਕੌਰ, ਉਹਨਾਂ ਦੇ ਘਰ ਤਾਲਾ ਬੰਦ ਸਵੇਰ ਦਾ।
ਹਾਂਜੀ। ਇੱਕ ਨੇ ਸਕੂਲ ਪੜ੍ਹਾਉਂਦੇ ਨਾ ਜਿਹੜੇ, ਉਹਦੇ ਬੱਚਿਆਂ ਨੂੰ ਬੜਾ ਕੁੱਟਦੀ ਹੈ।
ਬੱਚਿਆਂ ਨੂੰ ਕੁੱਟਦੇ ਆ?
ਹਾਂਜੀ।
ਕਿਹੜੀ ਸੁਰਜੀਤ ਕੌਰ ਤੁਸੀਂ ਸਮਝਣ ਲੱਗ ਪਏ ਹੋ? ਇਹ ਮੈਂ ਜਿਹੜੀ ਕਹਿੰਦੀ ਪਈ, ਉਹ ਤੇ ਉਹ ਵਿਚਾਰੀ ਬੁੱਢੀ ਆ, ਉਹ ਤੇ ਤੁਰਿਆ ਨਹੀਂ ਜਾਂਦਾ ਚੱਜ ਨਾਲ।
ਉਹ ਉਹ ਜਿਹੜੀ ਬਜ਼ੁਰਗ ਹੈ ਨਾ, ਉਹਦੇ ਵਿਚਾਰੀ ਰੋਂਦੀ ਰੋਂਦੀ ਐਵੇਂ ਚਲ ਗਈ ਆ। ਉਹਦਾ ਮੁੰਡਾ ਕੈਨੇਡਾ ਗਿਆ ਵਾ।
ਆਹੋ ਆਹੋ ਆਹੋ, ਉਹੀ ਜਿਹੜੇ ਬਜ਼ੁਰਗ ਹੈਗੇ ਕੈਨੇਡਾ ਵਾਲੇ।
ਹਾਂ, ਤੇ ਉਹ ਪੈਸਾ ਪਵਾ ਕੇ ਭੇਜਦਾ ਨੀ ਗਾ। ਉਹ ਵਿਚਾਰੀ ਐਵੇਂ ਰੋਂਦੀ ਰੋਂਦੀ ਚਲ ਗਈ ਹੈ।
ਅੱਛਾ ਅੱਛਾ, ਉਹੀ ਨਾ, ਵਿਚਾਰੀ ਦੁਖੀ ਬੜੀ ਘਰੋਂ, ਰੋਂਦੀ ਰੋਂਦੀ।
ਹਾਂ। ਹਾਂ।
ਉਹ ਹੁਣ ਕੀ ਕਰੇ, ਬ- ਬੱਚੇ ਬਾਹਰ ਭੇਜ ਦਿੰਦੇ ਆ ਤੇ ਮੁੜ ਕੇ ਪੈਸਾ ਧੇਲਾ ਤੇ ਘਰ ਮਾਂ ਪਿਓ ਨੂੰ ਦਿੰਦਾ ਹੀ ਨਹੀਂ।
ਆ ਬਸ।
ਬੁਢਾਪੇ ਵਿੱਚ ਇਹੀ ਤੇ ਸਹਾਰਾ ਹੁੰਦਾ ਕਿ ਬੱਚੇ।
ਹੂੰ।
ਉਹ ਉਹ ਗੱਲ ਛੱਡੋ ਤੁਸੀਂ ਪੈਸੇ ਧੇਲੇ ਦੀ, ਤੇ ਫੋਨ ਵੀ ਨਹੀਂ ਕਰਦਾ ਆਪਣੀ ਮਾਂ ਨੂੰ, ਫੋਨ ਕਰਕੇ ਵੀ ਹਾਲ ਚਾਲ ਵੀ ਨਹੀਂ ਪੁੱਛਦਾ।
ਹਾਂ। ਹੂੰ। ਉਹਨੂੰ ਚਾਹੀਦਾ ਨਾ ਪੈਸਾ ਧੇਲਾ ਭੇਜਣਾ ਮਾਂ ਪਿਓ ਨੂੰ।
ਉਹ ਪੈਸੇ ਧੇਲੇ ਦਾ ਤੇ ਸਾਰਾ ਸਿਆਪਾ ਹੀ ਹੈ।
ਹਾਂ।
ਪਤਾ ਕੀ ਕਹਿੰਦਾ? ਪੈਸੇ ਧੇਲਾ ਭੇਜਣ ਕਰਕੇ ਕਹਿੰਦਾ ਵੇ, ਉਸ ਦਿਨ ਨਾ ਫੋਨ ਕੀਤਾ ਮੈਂ, ਉਹ ਵੀ ਨਹੀਂ ਪਹਿਲੇ ਫੋਨ ਨਹੀਂ ਚੁੱਕਿਆ ਉਹਨੇ।
ਹੂੰ। ਹੂੰ।
ਪਹਿਲੇ ਆਪਣੀ ਮਾਂ ਦੇ ਫੋਨ ਤੋਂ ਕਿੰਨੇ ਦਿਨ ਤੋਂ ਫੋਨ ਨਹੀਂ ਚੁੱਕਦਾ ਪਿਆ।
ਠੀਕ ਹੈ।
ਤੇ ਨਾ ਕਦੀ ਮੈਂ ਕਿ- ਅਹ ਕਦੀ ਉਹ ਕਿਸੇ ਕੋ ਫੋਨ ਕਰਾਂਦੀ ਤੇ ਕਦੀ ਕਿਸੇ ਕੋ ਮਾਤਾ ਫੋਨ ਕਰਾਂਦੀ ਵੀ। ਤੇ ਮੈਂ ਨਾ ਉਸ ਦਿਨ ਦਵਾਈ ਲੈ ਕੇ ਦਿੱਤੀ ਇਹਨਾਂ ਨੂੰ, ਤੇ ਮੈਂ ਕਿਹਾ ਚਲ ਮੈਂ ਫੋਨ ਕਰਦੀ, ਅਗਲੇ ਨੇ ਕਹਿਣਾ ਸਾਡੀ ਮਾਂ ਬਿਮਾਰ ਹੈ ਤੇ ਦੱਸਿਆ ਨਹੀਂ।
ਹੂੰ। ਹੂੰ। ਦੱਸਿਆ ਨੀ। ਹਾਂ।
ਆਹੋ, ਮੁੜ ਕੇ ਕੱਲ ਨੂੰ ਗੱਲਾਂ ਤੇ ਆਂਢ ਗੁਆਂਢ ਵੀ ਹੋਣਗੀਆਂ ਕਿ ਤੁਸੀਂ ਫੋਨ ਨਹੀਂ ਕਰ ਸਕਦੇ।
ਹੂੰ।
ਮੈਂ ਨਾ ਆਪਣੇ ਫੋਨ ਤੋਂ ਫੋਨ ਕੀਤਾ, ਮੇਰਾ ਫੋਨ ਤੇ ਉਹਨੇ ਚੁੱਕ ਲਿਆ।
ਹਾਂ। ਹੂੰ।
ਤੇ ਮੁੜ ਕੇ ਪਤਾ ਹੀ ਜਾਂਦਾ, ਕਹਿੰਦਾ ਠੀਕ ਹੈ, ਮੇਰੇ ਵਾਸਤੇ ਨਾ ਮੇਰੀ ਮਾਂ ਮਰ ਗਈ ਹੈ, ਰਿਸ਼ਤੇ ਨਾਤੇ ਕੁਛ ਨਹੀਂ ਹੈ ਮੇਰੇ ਵਾਸਤੇ।
ਦੱਸ।
ਮੈਂ ਕਿਹਾ ਪੈਸਾ ਧੇਲਾ ਕਿਉਂ ਨਹੀਂ ਬੋਲਦਾ?
ਹਾਂ ਹੂੰ। ਹੂੰ।
ਭੇਜਦਾ। ਮੈਂ ਕਿਹਾ ਸਾਡਾ ਫਰਜ਼ ਤੇ ਨਹੀਂ ਬਣਦਾ? ਕੀ ਕਰੇ ਹੁਣ ਬੰਦਾ, ਕਿ ਵੇਖ ਨਹੀਂ ਸਕਦਾ ਨਾ ਆਂਢ ਗੁਆਂਢ ਕੋਈ ਦੁਖੀ ਹੋਵੇ।
ਹੂੰ। ਹੂੰ। ਹੂੰ।
ਤੇ ਉਹ ਵਿਚਾਰੀ ਕੁਛ ਕਹਿੰਦੇ ਨਹੀਂ ਤੇ ਤਾਂ ਹੀ ਵੇਖ ਲਓ ਇਹ ਹਾਲ ਹੋ ਗਿਆ ਏ।
ਹਾਂ।
ਐ ਉਮਰੇ ਕੀ ਕਰੇ ਹੁਣ? ਉਹ ਕਹਿੰਦਾ ਮੇਰੇ ਵਾਸਤੇ ਮੇਰੀ ਮਾਂ ਮਰ ਗਈ ਏ।
ਹੂੰ, ਅੱਜ ਕੱਲ੍ਹ ਬੱਚਿਆਂ ਦਾ ਕੋਈ ਹਾਲ ਨਹੀਂ ਜੀ।
ਵੇਖ ਲਓ, ਕੋਈ ਪੁੱਛਦੇ ਨਹੀਂ।
ਮਾਂ ਪਿਓ ਨੂੰ ਨਹੀਂ ਪੁੱਛਦੇ। ਹਾਂ।
ਕੀ ਕਰੇ ਬੰਦਾ? ਮੈਂ ਤੇ ਉਹੀ ਇੰਨੇ ਪਰੇਸ਼ਾਨ ਹੋਈ ਹੋਈ ਆ, ਮੈਂ ਪਤਾ ਨਹੀਂ ਆਂਟੀ ਕਿੱਥੇ ਗਏ ਆ, ਮੈਂ ਸਵੇਰ ਲੱਭਦੀ ਨਹੀਂ ਆ।
ਹਾਂ। ਉਹ ਵਿਚਾਰੀ ਰੋਂਦੀ ਰੋ ਹਾਂ, ਵਿਚਾਰੀ ਰੋਂਦੀ ਰੋਂਦੀ ਐ ਨੂੰ ਚਲ ਗਈ ਆ।
ਆਂਢ ਗੁਆਂਢ ਵੀ ਨਹੀਂ ਹੈਗੇ ਕਿਤੇ। ਮਨ ਹੀ ਖਰਾਬ ਹੋ ਜਾਂਦਾ।
ਹਾਂ।
ਚਲੋ ਹੋਰ।
ਹੂੰ, ਬਸ ਠੀਕ ਹੈ ਜੀ।
ਇਸ ਕਰਕੇ ਮੈਂ ਕਹਿੰਦੀ ਆ, ਬੱਚੇ ਨਾ ਕਦੀ ਬਾਹਰ ਨਹੀਂ ਭੇਜਣੇ।
ਨਾ ਜੀ ਨਾ, ਮੈਂ ਤਾਂ ਵੇਖੋ ਦੋਨੇ ਘਰ ਰੱਖੇ ਆਪਣੇ।
ਹਾਂ, ਵਧੀਆ ਕੀਤਾ।
ਹਾਂ।
ਮੈਂ ਤੇ ਆਪ ਕੱਲ ਨੂੰ ਮੇਰਾ ਮੁੰਡਾ ਵੀ ਵੱਡਾ ਹੋ ਗਿਆ ਨਾ, ਮੈਂ ਨਹੀਂ ਬਾਹਰ ਭੇਜਣਾ।
ਹਾਂ ਹਾਂ, ਸਾਨੂੰ ਇੱਥੇ ਹੀ ਬੜੀ ਵਧੀਆ ਕਮਾਈ ਆ, ਬਾਹਰ ਆਏ ਰੋਟੀ ਪਾਣੀ ਦਿੰਦੇ ਆ।
ਹਾਂ, ਉਹੀ ਨਾ, ਕੋਈ ਲੋੜ ਨਹੀਂ ਕਿ ਬਾਹਰ ਭੇਜਣ ਦੀ।
ਹਾਂ, ਬਸ।
ਪਹਿਲੇ ਆਪ ਜਾਂਦੇ ਤੇ ਬਹਾਨੇ ਨਾਲ ਆਪਣੀਆਂ ਜਨਾਨੀਆਂ ਨੂੰ ਲੈ ਜਾਂਦੇ, ਮੁੜ ਕੇ ਇੱਥੇ ਰਹਿ ਗਏ ਵਿਚਾਰੇ, ਬਜ਼ੁਰਗ ਰਹਿ ਗਏ।
ਹਾਂ ਹਾਂ ਹਾਂ, ਬਜ਼ੁਰਗ ਰਹਿ ਗਏ, ਉਹਨਾਂ ਨੂੰ ਮੁੜ ਕੇ ਪੁੱਛਣਾ ਨਹੀਂ ਕਿਸੇ।
ਹਾਂ, ਉਹਨਾਂ ਨੂੰ ਕਿੰਨੇ ਪੁੱਛਣਾ? ਸਾਰੀ ਉਮਰ ਉਹ ਪਾਲਦੇ ਰਹੇ ਬੱਚਿਆਂ ਨੂੰ, ਆਪਣੇ ਪਾਲਦੇ ਰਹੇ ਕਿ ਬੁਢਾਪੇ 'ਚ ਸਾਡਾ ਸਹਾਰਾ ਬਣਨਗੇ।
ਹਾਂ, ਬਸ।
ਉਹਨਾਂ ਨੇ ਸਹਾਰਾ ਕੀ ਬਣਨਾ?
ਹਾਂ।
ਉਹ ਤੇ ਕੀ ਕਹੀਏ ਹੁਣ, ਆਵਾ ਹੀ ਉੱਤੇ ਹੋਇਆ।
ਹੂੰ, ਚਲੋ। ਹਾਂ
ਚਲੋ ਅੰਕਲ ਜੀ, ਜਦੋਂ ਆਉਣਗੇ ਨਾ, ਇੰਜ ਕਰਨਾ, ਮੈਨੂੰ ਦੱਸ ਜਾਣਾ ਘਰ ਹੈਂ, ਦੱਸ ਦੇਣਾ ਪਲੀਜ਼, ਬੜਾ ਮੈਨੂੰ ਟੈਨਸ਼ਨ ਪਈ।
ਹਾਂ, ਕੋਈ ਨੀ। ਹਾਂ, ਮੈਂ ਤੁਹਾਨੂੰ ਦੱਸ ਦਿਆਂਗਾ। ਹਾਂਜੀ। ਹਾਂ, ਠੀਕ ਹੈ, ਠੀਕ ਹੈ।
ਮੈਂ ਕਿਹਾ ਕੁਛ ਚੱਲ ਬਣਾ, ਰੋਟੀ ਬਣਾਉਣ ਲੱਗੀ ਸਾਂ, ਮੈਂ ਕਿਹਾ ਖਾ ਲੈਣਗੇ ਵਿਚਾਰੇ, ਇਕੱਲੇ ਘਰ ਕੀ ਕਰਨਗੇ।
ਹੂੰ, ਹਾਂ
ਮੈਨੂੰ ਦੱਸ ਦੇਣਾ ਅੰਕਲ ਜੀ। ਸਤਿ ਸ਼੍ਰੀ ਅਕਾਲ।
ਹਾਂ, ਕੋਈ ਨੀ, ਮੈਂ ਦੱਸ ਦਿਆਂ। ਸਤਿ ਸ਼੍ਰੀ ਅਕਾਲ ਜੀ। ਆਈ ਵੱਡੀ, ਆਪਣੇ ਬੱਚੇ ਸਾਹਮਣੇ ਆਏ ਤੇ ਮੇਰੇ ਬੱਚੇ ਦੀਆਂ ਸ਼ਿਕਾਇਤਾਂ ਲਾਉਣੀ ਫਿਰਦੀ ਹੈ। ਬਸ।
ਆ ਜਾਓ, ਬਹਿ ਜਾਓ, ਧੁੱਪ ਥੋੜਾ ਠੰਡ ਠੁੰਡ ਲੱਗਣੀ ਧੁੱਪੇ, ਬਹਿ ਜਾਓ।
ਆਹੋ, ਧੁੱਪੇ ਬਈਏ, ਠੰਡ ਹੈ ਹੀ ਬੜੀ ਹੈ ਤੇ ਕਰੀਏ ਕੀ? ਕੰਮ ਹੀ ਨਹੀਂ ਹੁੰਦਾ।
ਹੋਰ ਅੰਕਲ ਜੀ, ਠੀਕ ਠਾਕ ਹੋ?
ਬਹੁਤ ਵਧੀਆ ਜੀ।
ਵਧੀਆ, ਚਲੋ ਵਧੀਆ ਚੀਜ਼ ਹੈ।
ਹਾਂਜੀ।
ਮੈਡਮ ਜੀ, ਗੱਲ ਸੁਣੋ,
ਲੈ ਆ ਗਏ ਆਂਟੀ ਜੀ?
ਆਹੋ।
ਮੈਂ ਤੇ ਹੁਣੇ ਗਈ ਇੱਥੋਂ। ਆ ਗਏ ਆਂਟੀ ਜੀ?
ਹੂੰ, ਆਹ ਤੇ ਮੈਂ ਕਿੱਥੇ ਹੋਣਾ, ਮੈਂ ਅੰਦਰ ਹੀ ਸੀ ਤੇ।
ਕਿੱਥੇ ਸੀ ਤੁਸੀਂ? ਹਾਂ, ਅੰਦਰ ਮੈਨੂੰ ਕਿ ਸ਼ਦਾਈ ਬਣਾਉਂਦੇ ਪਏ ਹੋ, ਤੁਹਾਡੇ ਘਰ ਦੇ ਬਾਹਰ ਤਾਲਾ ਲੱਗਾ ਹੋਇਆ ਸੀ।
ਹੈਂ?
ਮੈਂ ਤੇ ਅੰਕਲ ਜੀ ਨੂੰ ਵੀ ਪੁੱਛਿਆ, ਉਹ ਕਹਿੰਦੇ ਸਵੇਰ ਦੇ ਗਏ ਹੋਏ ਆ।
ਅੱਛਾ।
ਕਿੱਥੋਂ ਹੋ ਗਏ ਤੁਸੀਂ?
ਉਹ ਐਵੇਂ ਘੁੰਮਣ ਫਿਰਨ ਦੀ ਜਰਾ ਮਾਸਾ ਚਲੀ ਗਈ, ਤੈਨੂੰ ਪਤਾ।
ਰਾਤੀ ਤੁਹਾਨੂੰ ਪਤਾ ਨਹੀਂ ਕੀ ਕਿੱਥੇ ਗਏ ਸ਼ਾਮੀ ਕੱਲ, ਪਤਾ ਤੁਹਾਨੂੰ ਕੁਛ?
ਆਹ ਆਹ ਆਹ
ਵੇ ਘੁੰਮਣ ਪਿਆ
ਮੈਂ ਲੈਣਾ ਤੋਂ ਲੈ ਕੇ ਆਇਆ ਰਾਤੀ ਇਹਨਾਂ ਨੂੰ
ਆਹੋ ਆਹੋ।
ਹੈ।
ਕੱਲ ਸ਼ਾਮ ਨੂੰ,
ਲਾਈਨਾਂ ਤੇ ਕੀ ਕਰਨ ਗਏ ਤੁਸੀਂ? ਦੱਸਣਾ ਮੈਨੂੰ, ਉੱਥੇ ਕੀ ਕਰਨ ਗਏ?
ਮੈਂ ਭੈਣ ਕੀ ਕਰਨਾ ਜੀ ਕੇ, ਉਹ ਕਹਿੰਦਾ ਬੰਦਾ ਮਰ ਹੀ ਜਾਵੇ।
ਮਰਨ ਗਏ ਸੀਗੇ।
ਮਰਨ ਗਈ ਸੀ ਮੈਂ, ਕੀ ਕਰ, ਉਹ ਕੀ ਕਰਾਂ ਫਿਰ?
ਮਰਨ ਗਏ? ਇੰਨੀ ਕਿਹੜੀ ਗੱਲ ਹੋ ਗਈ ਮਰਨ ਵਾਲੀ?
ਆਏ ਹਾਏ, ਤੈਨੂੰ ਪਤਾ ਹੀ ਹੈ ਚੰਗਾ ਭਲਾ ਹੈਂ, ਪੁੱਤਰ ਚਲੇ ਗਿਆ ਈ, ਨੂੰਹ ਚਲੇ ਗਈ, ਕਿਤੇ ਬਾਤ ਨਹੀਂ ਉਹਨਾਂ ਨੇ ਪੁੱਛਣ ਦੇ। ਜੇ ਇੰਨੇ ਮੈਂ ਫੋਨ ਕਰਦੀ, ਇੰਨੇ ਫੋਨ ਕਰੀ, ਮੇਰਾ ਕੱਲੀ ਕੱਲੀ ਉਹਨਾਂ ਨੇ ਫੋਨ ਹੀ ਨਹੀਂ ਮੇਰਾ ਚੁੱਕਿਆ। ਤੇ ਫਿਰ ਮੈਂ ਤੇ ਜੀ ਕੇ ਕੀ ਕਰਨਾ ਕੱਲੀ ਨੇ, ਕੀ ਰਹਿਣਾ ਇੱਥੇ ਦੁਨੀਆ ਤੇ?
ਨਹੀਂ, ਜੇ ਉਹ ਫੋਨ ਨਹੀਂ ਚੁੱਕਣਗੇ, ਸਾਡੇ ਨਾਲ ਕੋਈ ਗੱਲਬਾਤ ਨਹੀਂ ਕਰੇਗਾ, ਤੇ ਆਪਾਂ ਆਪਣੀ ਜ਼ਿੰਦਗੀ ਸਮਾਪਤ ਕਰ ਦਾਂਗੇ, ਖਤਮ ਕਰ ਦਾਂਗੇ?
ਤੇ ਫਿਰ ਕੀ ਕਰਾਂ ਧੀਏ, ਕਿੱਥੋਂ ਲਿਆਵਾਂ ਖਰਚਾ, ਕੀ ਕਰਾਂ, ਤੂੰ ਆਪ ਹੀ ਸੋਚ ਨਾ।
ਹਾਂ, ਸਾਰੀ ਗੱਲ ਖਰਚੇ ਦੀ ਜਾਂਦੀ ਹੈ। ਹਾਂ,
ਤੇ ਫਿਰ ਕੀ ਕਰਾਂ, ਕਿੱਥੋਂ ਖਾਵਾਂ, ਇਹ ਵੀ ਤੇ ਸੋਚ ਨਾ।
ਸਭ ਕੁਝ ਹੋ ਜਾਂਦਾ ਜ਼ਿੰਦਗੀ 'ਚ, ਸਭ ਕੁਝ ਹੋ ਜਾਂਦਾ।
ਆਹ
ਇੰਨਾ ਨਹੀਂ, ਇੰਨੀ ਜਲਦੀ ਹਿੰਮਤ ਨਹੀਂ ਹਾਰੀ ਦੀ ਕਿ ਅਸੀਂ ਆਪਣੀ ਜ਼ਿੰਦਗੀ ਖਤਮ ਕਰ ਦਈਏ। ਕੋਈ ਸੌਖੀ ਮਿਲੀ ਸਾਨੂੰ?
ਮੈਨੂੰ ਤਾਂ ਕੁਛ ਨਹੀਂ
ਨਹੀਂ, ਸੌਖੀ ਮਿਲੀ ਜ਼ਿੰਦਗੀ?
ਮੈਂ ਮਿਲੀ ਤੇ ਨਹੀਂ ਸੌਖੀ।
ਕਿੰਨੇ ਜੂਨਾਂ ਤੋਂ ਬਾਅਦ ਮਿਲਿਆ ਸਾਨੂੰ ਮਨੁੱਖਾ ਦਾ।
ਹਾਂ, ਪਰ ਹੁਣ ਮੈਂ ਵੀ ਬੜੀ ਮਜਬੂਰ ਹਾਂ, ਮਜਬੂਰ ਹੋ ਕੇ ਹੀ ਬੰਦਾ ਕਦਮ ਚੁੱਕਦਾ।
ਇੰਜ ਜੇ ਮਜਬੂਰ ਹੋਣ ਲੱਗੇ ਨਾ, ਸਾਰੇ ਜਾਣੇ ਸੁਸਾਇਟੀ ਕਰਨ ਲੱਗਣ, ਆਤਮ ਹੱਤਿਆ ਕਰਨ ਲੱਗ ਪੈਣ। ਇੰਨੀ ਜਲਦੀ ਹਿੰਮਤ ਨਹੀਂ ਹਾਰੀ ਦੀ। ਆਪਾਂ ਤੁਹਾਡੇ ਨਾਲ ਆ, ਕਿਹਾ ਨਹੀਂ ਆਪਾਂ ਤੁਹਾਡੇ ਨਾਲ ਆ।
ਉਹ ਤੇ ਠੀਕ ਹੈ ਧੀਏ, ਕਿੰਨਾ ਕੁ ਚਿਰ ਤੁਸੀਂ ਇਸ ਮੇਰੇ ਨਾਲ ਸਾਥ ਦੇਵੋਗੇ? ਉਹ ਹੀ ਕਹਿੰਦਾ ਕਿੰਨਾ ਕੁ ਚਿਰ।
ਜਿੰਨੀ ਦੇਰ ਤੁਹਾਡੀ ਜ਼ਿੰਦਗੀ ਹੈ, ਜਿੰਨੀ ਦੇਰ ਸਾਡੀ ਜ਼ਿੰਦਗੀ ਹੈ, ਉਨੀ ਦੇਰ ਸਾਥ ਦੇਵਾਂਗੇ ਤੁਹਾਡਾ।
ਅਹ
ਮੈਂ ਬਥੇਰਾ ਸਮਝਾਇਆ ਇਹਨਾਂ ਨੂੰ ਰਾਤੀ।
ਪਰ ਸਮਝਦੇ ਨਹੀਂ ਅਜੇ ਵੀ ਉਹੀ ਰਾਗ ਲੱਗ ਪਈ ਜਾਂਦੇ। ਸਵੇਰ ਤੇ ਫੇਰ ਨਹੀਂ ਨਜ਼ਰ ਆਣ ਡੇ। ਮੈਂ ਵੇਖਿਆ ਤਾਲਾ ਬੰਦ ਸੀ, ਹੁਣ ਪਤਾ ਨੀ ਕਿੱਥੋਂ ਆਈ।
ਕੀ ਪਤਾ ਕਿੱਥੇ ਜਾਂਦੇ ਆ, ਕੁਝ ਸਮਝ ਥੋੜੀ ਲੱਗਦੀ। ਮੈਂ ਤੇ ਸੋਚਦੀ ਮੈਂ ਇੰਜ ਕਰਦੀ, ਮੈਂ ਇਹਨਾਂ ਨੂੰ ਆਪਣੇ ਘਰ ਲੈ ਆ।
ਹਾਂ
ਪੰਗਾ ਵਾ, ਮੇਰੀ ਨਾ ਸੱਸ ਆਉਣ ਵਾਲੀ ਹੈ ਥੋੜੇ ਦਿਨਾਂ 'ਚ, ਤੇ ਤੁਹਾਨੂੰ ਪਤਾ ਮੇਰੀ ਸੱਸ ਇੱਕ ਨੰਬਰ ਦੀ ਲੜਾਕੀ ਹੈਗੀ ਹੈ, ਤੁਹਾਨੂੰ ਪਤਾ ਹੀ ਹੈ।
ਅੱਛਾ,
ਹੂੰ
ਹੋਰ ਕੀ, ਜਿੰਨੇ ਦਿਨ ਨਹੀਂ ਆਂਦੀ ਨਾ ਉਨੀ ਦੇਰ ਤੇ ਮੈਂ ਆਂਟੀ ਨੂੰ ਆਪਣੇ ਘਰ ਲੈਣੀ ਆ, ਮੈਂ ਮੁੜ ਕੇ ਫੇਰ ਕਦਮ ਨਾ ਚੁੱਕ ਲੈਣ।
ਆ ਪਿਛਲੇ ਮੋੜ ਤੇ ਉਧਰ ਤੁਰੇ ਜਾਣ ਡੇ, ਫਿਰ ਮੈਂ ਹੁਣ ਲੈ ਗਿਆ ਬਿਠਾ ਕੇ ਇਹਨਾਂ ਨੂੰ।
ਹਾਂ, ਮੁੜ ਕੇ ਕੀ ਪਤਾ ਫੇਰ ਲੈਣੇ ਤੇ ਦੇਣੇ ਪਏ, ਫੇਰ ਕਿਤੇ ਹੋਰ ਕੋਈ ਗਲਤ ਕਦਮ ਨਾ ਚੁੱਕ ਲੈਣ।
ਉਹ ਬਸ ਹੁਣ ਨੂੰ ਇਹ ਚੀਜ਼ਾਂ ਛੱਡ ਦਿਓ ਆਂਟੀ ਜੀ, ਸਮਝੋ ਹੁਣ ਗੱਲ ਨੂੰ।
ਹੁਣ ਆਪਾਂ ਵੇਖੋ ਤੁਹਾਨੂੰ ਸਮਝਾ ਹੀ ਸਕਦੇ, ਸਾਰਾ ਸਾਰਾ ਦਿਨ ਆਪਾਂ ਤੁਹਾਡੇ ਨਾਲ ਬੱਝ ਕੇ ਤੇ ਬਹਿ ਨਹੀਂ ਸਕਦੇ।
ਇਹ ਕਿੱਥੇ ਕਿੱਥੇ ਤੁਹਾਨੂੰ ਲੱਭਾਂਗੇ ਦੱਸੋ?
ਤੁਸੀਂ ਆਪ ਦੱਸੋ, ਆਪਾਂ ਤੁਹਾਡੇ ਨਾਲ ਸਮਝਾ ਸਕਦੇ, ਆਪਾਂ ਵੀ ਫੈਮਿਲੀ ਵਾਲੇ ਹੈਗੇ ਹਾਂ, ਸਾਡੇ ਕੋਲ ਨਹੀਂ ਧਿਆਨ ਰੱਖਿਆ ਜਾਂਦਾ ਇੰਨਾ।
ਹੂੰ
ਤੁਸੀਂ ਸਿਆਣੇ ਵਿਆਣੇ, ਚੰਗਾ ਨਹੀਂ ਲੱਗਦਾ ਇੰਜ।
ਅੰਕਲ ਜੀ, ਤੁਸੀਂ ਵੀ ਮਾੜਾ
ਠੀਕ ਹੈ, ਠੀਕ ਹੈ।
ਆਹੋ,
ਆਹੋ
ਮੋਟਾ ਤੁਹਾਡੇ ਗਵਾਂਢ ਤੁਹਾਡੇ ਗਵਾਂਢੀ ਹੈਗੇ ਨੇ,
ਸਮਝਾਓ ਥੋੜਾ ਇਹਨਾਂ ਨੂੰ, ਤੁਸੀਂ ਵੀ ਆਂਢ ਗੁਆਂਢ ਹੋ।
ਆਹੋ।
ਤੁਸੀਂ ਮਾੜਾ ਮੋਟਾ ਇਹਨਾਂ ਨੂੰ ਤਾਂ ਸਮਝਾਇਆ ਕਰੋ।
ਕੋਈ ਨੀ, ਮੈਂ ਸਮਝਾ ਦੇਣਾ।
ਹਾਂ, ਤੁਹਾਡੇ ਗਵਾਂਢੀ ਨੇ, ਤੁਸੀਂ ਥੋੜਾ ਥੋੜਾ ਖਿਆਲ ਰੱਖੋ।
ਆਹ
ਹਾਂ।
ਤੁਸੀਂ ਵੀ ਮਾੜਾ, ਤੁਹਾਡੇ ਬਿਲਕੁਲ ਸਾਹਮਣਾ ਘਰ ਹੈ ਇਹਨਾਂ ਦਾ, ਤੁਸੀਂ ਵੀ ਥੋੜਾ ਖਿਆਲ ਰੱਖਿਆ ਕਰੋ ਇਹਨਾਂ ਦਾ।
ਹੂੰ।
ਹੁਣ ਹਰ ਵੇਲੇ ਇਹੀ ਤੇ ਕੰਮਾਂ ਕਾਰਾਂ ਤੇ ਵੀ ਚੱਲ ਜਾਣਾ, ਉਹਨੇ ਆਪਣਾ ਘਰ ਦਾ ਕੰਮ ਕਰਨਾ, ਤੁਸੀਂ ਥੋੜਾ ਧਿਆਨ।
ਹੁਣ ਮੇਰੀ ਸੱਸ ਨੇ ਆਏ ਨਾ, ਮੈਂ ਜਿੰਨੀ ਦੇਰ ਨਹੀਂ ਆਉਂਦੀ ਉਨੀ ਦੇਰ ਤੁਸੀਂ ਮੇਰੇ ਵੱਲ ਰਹਿ ਲਓ।
ਹੂੰ।
ਨਹੀਂ,
ਹਾਂ
ਚਲ ਠੀਕ ਹੈ।
ਮੇਰੇ ਵੱਲ ਰਹਿ ਲੈਣ, ਹੋਰ ਕੀ।
ਹਾਂ, ਕੋਈ ਨੀ, ਟਾਈਮ ਹੀ ਪਾਸ ਕਰਨਾ।
ਹਾਂ
ਮਿੰਟ ਮਿੰਟ, ਹਰਜਿੰਦਰ ਜੀ ਸੁਣਨਾ, ਮੈਂ ਕਹਿੰਦੀ ਵੀ ਹਾਂ ਕਿ ਨਾ ਇਹਨਾਂ ਦਾ ਕੋਈ ਭਰੋਸਾ ਨਹੀਂ ਹੈ, ਸਾਰਾ ਦਿਨ ਇਕੱਲੇ ਰਹਿੰਦੇ, ਇਸ ਕਰਕੇ ਮੈਂ ਹਾਮੀ ਭਰ ਲਈ ਹੈ ਕਿ ਮੈਂ ਇਹਨਾਂ ਨੂੰ ਆਪਣੇ ਘਰ ਲੈ ਜਾਂਦੀ ਆਂਟੀ ਜੀ ਨੂੰ।
ਅੱਛਾ।
ਮੈਂ ਰੱਖ ਨਹੀਂ ਸਕਦੀ ਪਰ ਇਹਨਾਂ ਨੂੰ ਬਹੁਤੇ ਦਿਨ, ਤੁਹਾਨੂੰ ਨਹੀਂ ਪਤਾ ਜਿਹੜੀ ਹੈਗੀ ਨਾ ਮੇਰੀ ਸੱਸ, ਉਹ ਤੇ ਮੇਰੇ ਜਿਹੇ ਪੇਕਿਆਂ ਨੂੰ ਨਹੀਂ ਵੇਖ ਸਕਾਂਦੀ, ਤੇ ਉਹਨੇ ਆਂਢ ਗੁਆਂਢ ਨੂੰ ਕਿੱਥੇ ਰੱਖਣਾ?
ਹੂੰ
ਤੁਸੀਂ ਆਪ ਸਿਆਣੇ ਹੋ। ਜਾਂ ਤੇ ਇੰਜ ਕਰੋ, ਤੁਸੀਂ ਰੱਖ ਲਓ। ਤੁਹਾਡੀ ਜਨਾਨੀ ਦਾ ਸੁਭਾਅ ਪਤਾ ਨਹੀਂ ਕਿਹੋ ਜਿਹਾ ਹੈ,
ਉਹ ਜਨਾਨੀ ਆ, ਤੁਸੀਂ ਤੇ ਸਹਿਮਤ ਹੈਗੇ ਹੋ, ਮੇਰੀ ਜਨਾਨੀ ਨੇ ਸਹਿਮਤ ਨਹੀਂ ਹੋਣਾ।
ਉਹ ਵੀ ਇੰਜ ਦੀ ਆ ਨਾ, ਕੀ ਕਰੇ।
ਹਾਂ, ਤੁਹਾਡੀ ਸੱਸ ਨੇ ਸਹਿਮਤ ਨਹੀਂ ਹੋਣਾ, ਤੇ ਮੇਰੀ ਜਨਾਨੀ ਨੇ ਸਹਿਮਤ ਨਹੀਂ ਹੋਣਾ। ਪਰ ਤੁਹਾਡੀ ਸੱਸ ਨਹੀਂ ਕਹਿੰਦੀ ਤੇ ਰੱਖੋ, ਨਹੀਂ ਤਾਂ ਤੁਸੀਂ ਰੱਖ ਲਓ।
ਮੈਂ ਤੇ ਰੱਖ ਲਵਾਂਗੀ, ਪਰ ਮੈਨੂੰ ਟੈਨਸ਼ਨ ਆ ਨਾ, ਤੁਹਾਨੂੰ ਪਤਾ ਸਾਡਾ ਕਾਰੋਬਾਰ ਕਿੰਜ ਦਾ ਹੈਗਾ, ਸਾਡੇ ਕੋਲ ਪੈਸਾ ਧੇਲੇ ਦੀ ਵੀ ਕਮੀ ਹੈ, ਇੰਨਾ ਥੋੜ੍ਹੀ ਆ ਪੈਸਾ ਧੇਲਾ।
ਕੋਈ ਨਹੀਂ, ਮੈਂ ਹੈਲਪ ਕਰ ਦਿਆ ਕਰਾਂਗਾ। ਦੋ ਚਾਰ ਹਜ਼ਾਰ ਰੁਪਏ ਚਾਹੀਦਾ ਹੋਇਆ, ਮੈਂ ਦੇ ਦਾਂਗਾ ਤੁਹਾਨੂੰ।
ਫਿਰ ਵੀ ਮੈਂ ਮੁੜ ਕੇ ਮੇਰੀ ਸੱਸ ਆ ਗਈ ਨਾ ਫਿਰ।
ਹੋਰ ਵੀ ਕਿਸੇ ਚੀਜ਼ ਲੋੜ ਹੋਵੇ ਤੇ ਚਲੋ ਫਿਲਹਾਲ ਤੇ ਤੁਸੀਂ ਇਹਨਾਂ ਨੂੰ ਤੁਸੀਂ, ਕਿਉਂਕਿ ਇਹਨਾਂ ਦਾ ਕੋਈ ਭਰੋਸਾ ਨਹੀਂਗਾ ਤੇ ਇਹਨਾਂ ਆਪਣਾ ਕੋਈ ਆਪਣੇ ਆਪ ਸਰੀਰ ਨੂੰ ਨੁਕਸਾਨ ਪਹੁੰਚਾਉਣਾ ਕੋਈ ਕਿਸੇ ਗੱਲੋਂ, ਇਹਨਾਂ ਦਾ ਸੁਰਤ ਵੀ ਨਹੀਂ ਗਈ ਹੁੰਦੀ ਹੈ ਜੇ ਸਹੀ ਪੁੱਛੋ ਤੇ।
ਆਹੋ, ਅਸਲ ਵਿੱਚ ਨਾ ਅੰਦਰੋਂ ਇਹਨਾਂ ਦਾ ਮਨ ਟੁੱਟਾ ਹੈ, ਬਹੁਤ ਟੁੱਟਾ ਹੈ, ਤੇ ਟੁੱਟਣਾ ਹੀ ਹੈ।
ਹਾਂ, ਮਨ ਟੁੱਟ ਗਿਆ ਵਾ।
ਜਿਹੜੀ ਔਲਾਦ ਇੰਜ ਕਰੇ ਤੇ ਫਿਰ ਕੀ ਹੋਏਗਾ?
ਹਾਂ, ਇਹ ਇਹੋ ਜਿਹੀ ਔਲਾਦ ਨਾਲ ਤਾਂ ਨਾ ਹੋਣੀ ਚੰਗੀ ਹੈ, ਸਹੀ ਪੁੱਛੋ ਤੇ।
ਹਾਂ, ਕੀ ਕਰੇ ਹੁਣ,
ਇਸ ਉਮਰੇ ਆ ਕੇ ਧੱਕੇ ਖਾਣ ਵਾਲਾ ਕੰਮ ਹੋ ਗਿਆ, ਕਦੀ ਉਹਦੇ ਘਰ ਤੇ ਉਹਦੇ ਘਰ, ਕਿੰਨਾ ਔਖਾ ਉਹਨਾਂ ਵਾਸਤੇ।
ਔਖਾ ਹੀ ਆ ਹੁਣ।
ਚਲੋ ਹੁਣ ਫਿਲਹਾਲ
ਹੁਣ ਇੱਕ ਇਹਨਾਂ ਨੇ ਨਾ, ਇੱਕ ਹੈਗੀ ਇਹਨਾਂ ਦੀ ਧੀ, ਮੂੰਹ ਬੋਲੀ ਧੀ ਹੈ, ਛੋਟੇ ਹੁੰਦੇ ਮੈਂ ਵੇਖਿਆ ਸੀ, ਇਹਨੇ ਪਾਲਿਆ ਪੋਸਿਆ, ਆਪਣੀ ਨਹੀਂ ਹੈ, ਬਣਾਈ ਹੋਈ ਹੈ, ਪਰ ਉਹਦਾ ਵੀ ਮੈਨੂੰ ਕੋਈ ਕੋਈ ਹੈ ਨਹੀਂ, ਕੋਈ ਕੀ ਪੁੱਛਿਆ ਨਹੀਂ, ਨਾਲੇ ਉਹਨੂੰ ਆਪਾਂ ਵੇਖਿਆ ਵੀ ਨਹੀਂ ਜਦੋਂ ਦੀ ਵਿਆਹੀ ਹੈ ਕਿ ਕੀ ਹੈ, ਸਾਨੂੰ ਕੁਛ ਪਤਾ ਵੀ ਨਹੀਂ।
ਹੂੰ ਅੱਛਾ, ਉਹਨੂੰ ਪਤਾ ਨਹੀਂ ਨਾ ਕਿਸੇ ਚੀਜ਼ ਦਾ ਉਹਨੂੰ। ਚਲੋ ਵੇਖਦੇ ਹਾਂ ਨਾ, ਆਂਟੀ ਨੂੰ ਪੁੱਛਦੇ ਹਾਂ ਲਿੰਕ
ਕੀ ਪਤਾ ਉਹ ਇਹਨਾਂ ਦੀ ਜ਼ਿੰਮੇਵਾਰੀ ਲੈ ਲਵੇ। ਇੱਕ ਤੇ ਭੈਣ ਵੀ ਰਹਿੰਦੀ, ਆਂਟੀ ਨੂੰ ਪੁੱਛਣੀ, ਇਹਨਾਂ ਦੀ ਭੈਣ ਵੀ ਤੇ ਹੈਗੀ ਹੈ, ਜਾਂ ਉਹਦੇ ਘਰ ਭੇਜ ਦਿੰਦੇ ਆ।
ਹਾਲ। ਕੋਈ ਨਹੀਂ ਰੱਖਦਾ ਅੱਜ ਕੱਲ੍ਹ ਕਿਸੇ ਨੂੰ।
ਚਲੋ ਫਿਲਹਾਲ ਤੇ ਤੁਸੀਂ ਰੱਖੋ, ਹਫ਼ਤਾ ਦਸ ਦਿਨ ਤੇ ਰੱਖੋ, ਫਿਰ ਵੇਖਦੇ ਹਾਂ ਇਹਦੇ ਆਂਟੀ ਨਾਲ ਪੁੱਛ ਕੇ ਨਾ ਵੀ ਇਹਨਾਂ ਦਾ ਕੋਈ ਲਿੰਕ ਚ ਹੈਗਾ ਕੋਈ ਇਹਨਾਂ ਦਾ ਰਿਸ਼ਤੇਦਾਰ ਕਿਸ ਤਰ੍ਹਾਂ ਜਿਹੜਾ ਇਹਨਾਂ ਦੀ ਹਾਂ ਜਿਹੜਾ ਕੇਅਰ ਲੈ ਲੇ, ਖਰਚਾ ਪਾਣੀ ਆਪਾਂ ਕਰ ਲਿਆ ਕਰਾਂਗੇ ਥੋੜਾ ਰਲ ਮਿਲ।
ਇੰਝ ਨਾ ਇਕੱਲੇ ਨਹੀਂ ਆਪਾਂ ਛੱਡ ਸਕਦੇ, ਕੋਈ ਲਿੰਕ ਵਿੱਚ ਹੋਵੇ ਉਹ ਪੂਰੀ ਜ਼ਿੰਮੇਵਾਰੀ ਲੈ ਲੈ। ਹਾਂ, ਕੇਅਰ ਲੈ ਲੈ। ਖਰਚਾ ਮੈਂ ਨਹੀਂ ਕਰ ਸਕਦੀ ਮੈਂ ਤੁਹਾਨੂੰ ਸਿੱਧਾ ਕਹਿੰਦੀ, ਮੇਰੇ ਕੋਲ ਨਹੀਂ ਹੈਗਾ।
ਚਲੋ
ਮੈਂ ਅਸਲ 'ਚ ਨਾ ਉਸ ਦਿਨ ਡਾਕਟਰ ਕੋਲ ਵੀ ਗਈ, ਉੱਥੇ ਵੀ ਮੇਰੇ ਪੱਚੀ ਸੌ ਰੁਪਇਆ ਲੱਗ ਗਿਆ। ਹੁਣ ਮੈਂ ਘਰ ਕਿਵੇਂ ਹਿਸਾਬ ਦੇਵਾਂਗੀ? ਪੱਚੀ ਸੌ ਰੁਪਇਆ ਘੱਟ ਥੋੜ੍ਹੀ ਹੁੰਦਾ।
ਚਲੋ
ਮੇਰੇ ਮੈਂ ਘਰ ਵਾਲੇ ਨੇ ਪਤਾ ਕਿੰਨਾ ਬੋਲਣਾ, ਤੁਹਾਨੂੰ ਪਤਾ ਘਰ ਵਾਲੇ ਕਿੱਥੇ ਹੁੰਦੇ ਆ, ਮੈਨੂੰ ਬੋਲਣ ਲੱਗ ਪੈਣਾ, ਤੂੰ ਕੀ ਆਂਢ ਗੁਆਂਢ ਦਾ ਠੇਕਾ ਚੁੱਕ ਗਿਆ।
ਚਲੋ ਮੈਂ ਕਰ ਲਾਂਗਾ, ਕੋਈ ਗੱਲ ਨਹੀਂ, ਮੈਂ ਕਰ ਲਾਂਗਾ, ਕੋਈ ਨਹੀਂ।
ਉਹ ਨਹੀਂ, ਤੁਸੀਂ ਕਿੱਥੋਂ ਕਰਨੇ? ਤੁਸੀਂ ਨਾ ਦਿੱਤੇ ਮੇਰੇ ਸਿਰ ਕਰਜ਼ਾ ਚੜ੍ਹ ਜਾਣਾ।
ਫਿਰ ਛੱਡ ਦਈਏ ਇਸ ਤਰ੍ਹਾਂ।
ਛੱਡਣ ਦੀ ਨਹੀਂ ਗੱਲ, ਹੁਣ ਸਾਹਮਣੇ ਬਜ਼ੁਰਗ ਬੰਦਾ ਹੋਵੇ ਵੇਖਿਆ ਵੀ ਨਹੀਂ ਜਾਂਦਾ। ਪਰ ਸਾਰਾ ਪੰਗਾ ਤੇ ਪੈਸੇ ਦਾ ਵੀ ਹੈ ਨਾ, ਕਹਾਣੀ ਤੇ ਸਾਰੀ ਪੈਸੇ ਦੀ ਹੈ। ਪੈਸੇ ਪਿੱਛੋਂ ਔਲਾਦ ਨਹੀਂ ਆਪਣੀ ਬਣਦੀ, ਸਾਰਾ ਸਿਆਪਾ ਤੇ ਪੈਸੇ ਦਾ ਹੈ। ਦੱਸੋ ਮੈਂ ਵੀ ਹੁਣ ਕੀ ਕਰਾਂ, ਮੈਂ ਵੀ ਸਹੁਰਿਆਂ ਵਾਲੀ ਹਾਂ।
ਮੈਡਮ ਜੀ, ਮੈਂ ਤੁਹਾਨੂੰ ਕਹਿੰਦਾ ਤੇ ਪਿਆ ਵਾਂ, ਤੁਸੀਂ ਗੱਲ ਨੂੰ ਕਰਦੇ ਹੀ ਨਹੀਂ ਪਏ, ਮੈਨੂੰ ਦੱਸੋ।
ਚਲੋ ਦੇ ਦੇਣਾ ਹੈ ਨਾ ਵੀ ਤੁਸੀਂ ਮੇਰੇ ਉਲਟਾ ਮੈਂ ਪੱਚੀ ਸੌ ਰੁਪਇਆ ਉਸ ਦਿਨ ਦਾ ਆਇਆ, ਮੈਂ ਬੱਚਿਆਂ ਦੀ ਫੀਸ ਦੇ ਪਏ ਸੀ ਪੈਸੇ, ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਬੱਚਿਆਂ ਦੀ ਫੀਸ ਦੇ ਦੇ ਕੇ ਆਈ ਹਾਂ।
ਹਾਂ, ਉਹਨੇ ਮੈਂ ਤੁਹਾਨੂੰ ਚਾਰ ਪੰਜ ਹਜ਼ਾਰ ਰੁਪਇਆ ਕੱਲ੍ਹ ਦੇ ਦਾਂਗਾ, ਕੱਲ੍ਹ ਪੈਸੇ ਦੇ ਦਾਂਗਾ, ਤੁਸੀਂ ਆਪਣਾ ਪੱਚੀ ਸੌ ਕੱਟ ਲੈਣਾ ਵਿੱਚ।
ਹਾਂ ਦੇ ਜਾਣਾ, ਮੈਂ ਹੁਣ ਤੁਹਾਡੇ ਘਰ ਨਹੀਂ ਆਉਣਾ, ਮੁੜ ਕੇ ਤੁਹਾਡੀ ਜਨਾਨੀ ਮੈਨੂੰ ਬੋਲਣ ਲੱਗ ਪਵੇ ਕਾਹਦੇ ਪੈਸੇ ਲੈ।
ਤੁਸੀਂ ਬਸ ਉਹਨਾਂ ਨੂੰ ਰੋਟੀ ਪਾਣੀ ਖਵਾ ਦੇਣਾ ਉਹਨਾਂ ਨੂੰ, ਹੋਰ ਕੋਈ ਗੱਲ ਨਹੀਂ।
ਰੋਟੀ ਪਾਣੀ ਤੇ ਖਵਾ ਦੇਵਾਂਗੀ, ਜੇ ਮੇਰੀ ਸੱਸ ਆ ਗਈ ਨਾ ਫੇਰ ਮੇਰੇ ਹੱਥ ਜੋੜੇ, ਮੈਂ ਨਹੀਂ ਰੱਖ ਸਕਦੀ।
ਫੇਰ ਦੀ ਫੇਰ ਚਲੋ ਫੇਰ ਦੀ ਫੇਰ ਵੇਖਾਂਗੇ ਆਪਾਂ, ਠੀਕ ਹੈ।
ਚਲੋ ਠੀਕ ਹੈ, ਤੇ ਮੈਨੂੰ ਪੈਸੇ ਫੜਾ ਜਾਣਾ ਤਾਂ ਹੀ ਇਹਨਾਂ ਦੇ ਮੈਂ ਹੁਣ ਖਰਚ ਕੋਈ ਲੋੜ ਪੈ ਹੀ ਜਾਂਦੀ ਹੈ ਹੈਂ।
ਚਲੋ ਮੈਂ ਜਾਵਾਂ ਹੁਣ। ਹਾਂ ਮੈਂ ਦੇ, ਚਲੋ ਮੈਂ ਦੇ ਆਵਾਂ, ਠੀਕ ਹੈ, ਠੀਕ ਹੈ ਜੀ।
ਆਂਟੀ ਜੀ, ਜਿੰਨੀ ਦੇਰ ਨਾ ਮੇਰੀ ਸੱਸ ਨਹੀਂ ਨਾ ਆਂਦੀ, ਉਨੀ ਦੇਰ ਤੁਸੀਂ ਮੇਰੇ ਵੱਲ ਰਹਿ ਲਓ।
ਹਾਂ।
ਮੇਰਾ ਨਾ ਮਨ ਨਹੀਂ ਮੰਨਦਾ ਤੁਹਾਨੂੰ ਘਰ ਭੇਜਣ ਦੇ।
ਅੱਛਾ। ਅੱਛਾ।
ਠੀਕ ਹੈ, ਆਪਾਂ ਰਲ ਮਿਲ ਕੇ ਤੁਹਾਡਾ ਖਰਚਾ ਕਰ ਲਾਂਗੇ।
ਹਾਂ।
ਹਰਜਿੰਦਰ ਜੀ ਗੁਆਂਢੀ ਕਹਿੰਦੇ ਆ ਚੱਲ ਕੋਈ ਆਪੇ ਕਰ ਲਾਂਗੇ, ਤੁਹਾਨੂੰ ਪਤਾ ਹੀ ਹੈ ਮੇਰੇ ਘਰ ਦਾ ਵੀ ਹਿਸਾਬ ਕੀ ਹੀ ਹੋਵੇ।
ਅੱਛਾ। ਹਾਂ, ਉਹ ਤੇ ਹੈਗਾ ਹੀ ਹੈ।
ਚਲੋ ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਰੋਟੀ ਬਣਾ ਲਿਆਉਂਦੀ ਹਾਂ। ਹੈਂ, ਠੀਕ ਹੈ, ਬਾਏ।
ਅੱਛਾ, ਚੱਲ ਠੀਕ ਹੈ, ਠੀਕ ਹੈ, ਚੱਲ ਉੱਥੇ ਬੈਠਦੀ। ਹਾਂ, ਵਿਚਾਰੇ ਵੀ ਕਿੰਨਾ ਮੇਰੇ ਬਾਰੇ ਸੋਚਦੇ ਨੇ। ਉਹ ਕਹਿਣਾ ਹਰਜਿੰਦਰ ਵੀ ਇੰਨਾ ਸੋਚਦਾ ਹੈ, ਗੁਰਪ੍ਰੀਤ ਵੀ ਇੰਨਾ ਸੋਚਦੀ ਹੈ। ਉਹ ਹੈਗਾ ਨਾ, ਚੱਲ ਮਹਾਰਾਜ ਇਹਨਾਂ ਨੂੰ ਤੰਦਰੁਸਤੀਆਂ ਬਖਸ਼ਣ, ਵੱਡੀਆਂ ਵੱਡੀਆਂ ਇਹਨਾਂ ਦੀਆਂ ਉਮਰਾਂ ਹੋਣ।
ਆਂਟੀ ਜੀ ਕੀ ਗੱਲਾਂ ਕਰਦੇ ਪਏ ਹੋ?
ਵਿਚਾਰੇ
ਕਿਹਦੇ ਨਾਲ ਗੱਲਾਂ ਕਰਦੇ ਪਏ ਹੋ?
ਆਪਣੇ ਆਪ ਹੀ ਗੱਲਾਂ ਕਰੀ ਜਾਂਦੀ ਹਾਂ।
ਹਾਂ,
ਤੁਹਾਡੇ ਹੀ ਕਹਿੰਦੇ ਆ ਮਹਾਰਾਜ ਤੁਹਾਨੂੰ ਬੜਾ ਸੁੱਖ ਦੇਵੇ, ਜਿਹੜਾ ਤੂੰ ਵੇਖ ਮੇਰਾ ਵੀ ਇੰਨਾ ਸੋਚਦੀ ਹੈ, ਹਰਜਿੰਦਰ ਵੀ ਇੰਨਾ ਸੋਚਦਾ ਹੈ। ਵੇਖ ਹੁਣ ਤੇ ਮੇਰੇ ਵਾਸਤੇ ਵੇਖ ਰੋਟੀ ਬਣਾ ਕੇ ਲਿਆਈ ਹੈ। ਉਹ ਤੇ ਹਾਂ ਆਹੋ, ਖਾ ਹੀ ਲਈਦਾ ਧੀਏ, ਜੋ ਮਿਲੇ ਖਾ ਲਈ ਆ, ਹੁਣ ਕੀ ਕਰੀਏ ਫਿਰ।
ਮੈਂ ਕਿਹਾ ਭੜਥਾ ਬਣਾਇਆ ਹੈ, ਖਾ ਲੋਗੇ ਨਾ? ਬਸ ਤੁਸੀਂ ਨਾ ਖੁਸ਼ ਰਿਹਾ ਕਰੋ।
ਹਾਂ ਹਾਂ।
ਹੈਂ, ਬਾਕੀ ਇਹੋ ਜਿਹੇ ਮਾੜੇ ਖਿਆਲ ਨਾ ਆਪਣੇ ਮਨ ਵਿੱਚ ਨਾ ਲਿਆਇਆ ਕਰੋ।
ਨਹੀਂ ਧੀਏ, ਮੈਂ ਲਿਆਂਦੀ ਤੇ ਨਹੀਂ, ਉਹ ਫਿਰ ਵਧੋ ਵਧੀ ਮਨ ਦੇ ਵਿੱਚ ਆ ਜਾਂਦਾ ਈ, ਹੋਰ ਕੋਈ ਗੱਲ ਨਹੀਂ ਗੀ। ਹੁਣ ਜੋ ਮੇਰੇ ਕਰਮ ਮੇਰੇ ਨਾਲ ਹੀ ਹੈਗੇ, ਹੁਣ ਕੀ ਕਰ ਸਕਦੀ ਹਾਂ ਮੈਂ?
ਜਦੋਂ ਮਨ ਹਮ
ਦਿਨ ਤੇ ਪਾਸ ਕਰਨਾ ਹੀ ਹੈ ਨਾ, ਟਾਈਮ ਤੇ ਪਾਸ ਕਰਨਾ ਹੀ ਹੈ ਨਾ।
ਆ ਮੇਰੀ ਵੀ ਆਂਟੀ ਜੀ ਮਜਬੂਰੀ ਨਾ ਨਾ ਹੁੰਦੀ ਤੇ ਮੈਂ ਤੁਹਾਨੂੰ ਇੱਥੇ ਹਮੇਸ਼ਾ ਪੱਕਾ ਹੀ ਰੱਖ ਲੈਣਾ ਸੀ।
ਹਾਂ।
ਤੁਹਾਨੂੰ ਪਤਾ ਮੈਂ ਮੈਂ ਵੀ ਸਹੁਰਿਆਂ ਵਾਲੀ ਆ, ਮੇਰਾ ਵੀ ਸੱਸ ਦਾ ਸੁਭਾਅ ਕਿਹੋ ਜਿਹਾ ਹੈਗਾ।
ਹਾਂ, ਠੀਕ ਹੈ, ਠੀਕ ਹੈ। ਹਾਂ।
ਹੁਣ ਕੀ ਕਵੇ, ਹਰ ਇੱਕ ਦਾ ਹੁੰਦਾ ਹੀ ਹੈ। ਸ- ਹਾਂ, ਫਿਰ ਤੇ ਮੈਂ ਵੀ ਮਜਬੂਰ ਹੈਗੀ, ਗੁੱਸਾ ਨਾ ਕਰਨਾ।
ਆਹ ਨਿਭਾਉਣੀ ਪੈਂਦੀ ਹੈ, ਕੀ ਕਰੀਏ ਬੰਦਾ ਹੁਣ ਤਾਂ ਕੋਈ। ਹੂੰ, ਨਹੀਂ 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 ਨਹੀਂ, ਕੋਈ ਗੱਲ ਨਹੀਂ ਧੀਏ।
ਜਿੰਨੀ ਦੇਰ ਹੈਂ ਜਿੰਨੀ ਦੇਰ ਮੇਰੀ ਸੱਸ ਨਹੀਂ ਨਾ ਆਉਂਦੀ, ਉਨੀ ਦੇਰ ਤੁਸੀਂ ਰਹਿ ਲਓ ਇੱਥੇ, ਠੀਕ ਹੈ?
ਹਾਂ ਹਾਂ ਹਾਂ, ਚੱਲ ਕੋਈ ਗੱਲ ਨਹੀਂ।
ਤੇ ਰੋਟੀ ਖਾਓ, ਮੈਂ ਹੁਣ ਗਰਮ ਚਾਹ ਲੈ ਕੇ ਆਉਂਦੀ ਤੁਹਾਡੇ ਵਾਸਤੇ, ਠੀਕ ਹੈ?
ਅੱਛਾ, ਠੀਕ ਹੈ, ਠੀਕ ਹੈ।
ਕੋਈ ਚੀਜ਼ ਚਾਹੀਦੀ ਹੋਈ ਮੈਨੂੰ ਆਵਾਜ਼ ਦੇ ਦੇਣਾ।
ਹਾਂ ਹਾਂ, ਠੀਕ ਹੈ।
ਇਹਨੂੰ ਤੁਸੀਂ ਆਪਣਾ ਹੀ ਘਰ ਸਮਝੋ। ਹੈਂ, ਹੋਰ ਲੋ ਕੋਈ ਆਇਆ ਆਂਟੀ ਜੀ, ਮੈਂ ਵੇਖਦੀ ਹਾਂ।
ਹਾਂ ਹਾਂ, ਠੀਕ ਹੈ, ਠੀਕ ਠੀਕ। ਹਾਂ, ਚਲੋ। ਅੱਛਾ, ਚੱਲ ਠੀਕ।
ਹਾਏ, ਕਿਤੇ ਸੱਸ ਤੇ ਨਹੀਂ ਆ ਗਈ ਮੇਰੀ?